ਸਰ, ਕੀ ਮਸਲਾ ਸੀ ਇਹ ਆਨੰਦਗੜ੍ਹ ਵਾਲਾ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਪੀਸੀਆਰਾਂ ਤੇ ਪੁਲਿਸ ਚੌਵੀ ਘੰਟੇ ਚੌਕਸੀ ਵਰਤ ਰਹੀਆਂ ਤੇ ਮਿਤੀ ਗਿਆਰਾਂ ਤਿੰਨ ਚੌਵੀ ਦੀ ਰਾਤ ਨੂੰ ਇੱਕ ਖੇਤਾਰਾਮ ਨਾਂ ਦੇ ਡਰਾਈਵਰ ਨੇ ਪੁਲਿਸ ਪਾਸ ਇਤਲਾਹ ਦਿੱਤੀ ਕਿ ਜਦੋਂ ਉਹ ਟਰੱਕ ਦੇ ਵਿੱਚ ਲੋਡ ਖਾਲੀ ਕਰਕੇ ਡੱਬ ਵਾਲੀ ਸਾਈਡ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਨੇ ਹੱਥ ਦੇ ਕੇ ਲਿਫਟ ਲੈਣ ਲਈ ਟਰੱਕ ਨੂੰ ਰੋਕਿਆ ਤੇ ਟਰੱਕ ਰੁਕਦਿਆਂ ਸਾਰ ਹੀ ਔਰਤ ਸਮੇਤ ਦੋ ਨੌਜਵਾਨ ਟਰੱਕ ਦੇ ਵਿੱਚ ਚੜ੍ਹ ਗਏ ਤੇ ਉਹਨਾਂ ਨੇ ਟਰੱਕ ਡਰਾਈਵਰ ਦੀ ਕੁੱਟਮਾਰ ਕਰਕੇ ਤੇ ਉਹ ਤੋਂ ਟਰੱਕ ਡਰਾਈਵਰ ਤੋਂ ਪੈਂਹਠ ਹਜ਼ਾਰ ਰੁਪਏ ਦੀ ਨਕਦੀ ਖੋਹ ਲਈ ਤੇ ਟਰੱਕ ਖੋਹ ਕੇ ਫਰਾਰ ਹੋ ਗਏ। ਤੇ ਜਦੋਂ ਪੁਲਿਸ ਪਾਸ ਇਤਲਾਹ ਮਿਲੀ ਤੇ ਇੱਕਦਮ ਪੀਸੀਆਰ ਤੇ ਪੁਲਿਸ ਪਾਰਟੀਆਂ ਨੇ ਨਾਕਾਬੰਦੀ ਕੀਤੀ ਤੇ ਦੌਰਾਨੇ ਨਾਕਾਬੰਦੀ ਮੁਸਤੈਦੀ ਵਰਤਦਿਆਂ ਹੋਇਆਂ ਉਸ ਟਰੱਕ ਨੂੰ ਕਾਬੂ ਕੀਤਾ, ਜਿਸ ਵਿੱਚੋਂ ਇੱਕ ਨੌਜਵਾਨ ਕ੍ਰਿਸ਼ਨ ਕੁਮਾਰ, ਅੰਮ੍ਰਿਤਪਾਲ ਤੇ ਲੇਡੀਜ਼ ਸਰਬਜੀਤ ਕੌਰ, ਜਿਹੜੇ ਬੀੜ ਤਲਾਅ ਥਾਣਾ ਸਦਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ ਪੈਂਹਠ ਹਜ਼ਾਰ ਰੁਪਈਆ ਤੇ ਟਰੱਕ ਬਰਾਮਦ ਕਰ ਲਿਆ। ਇਸੇ ਤੇ ਅਧੀਨ ਹੀ ਅਸੀਂ ਮੁਕੱਦਮਾ ਨੰਬਰ ਗਿਆਰਾਂ ਥਾਣਾ ਆਨੰਦਗੜ੍ਹ ਵਿਖੇ ਦਰਜ ਕਰਕੇ ਤਫਤੀਸ਼ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਬਰਾਮਦਗੀ ਕੀ ਹੋਈ ਹੈ ਸਰ ਇਹਨਾਂ ਤੋਂ?
ਉਹਨਾਂ ਤੋਂ ਬਰਾਮਦਗੀ ਪੈਂਹਠ ਹਜ਼ਾਰ ਰੁਪਈਆ ਜਿਹੜਾ ਲੁੱਟਿਆ ਸੀਗਾ ਤੇ ਟਰੱਕ ਜਿਹੜਾ ਉਹਨਾਂ ਨੇ ਖੋਹ ਲਿਆ ਸੀ ਤੇ ਹੋਰ ਉਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਤੇ ਜਿਹੜੇ ਹਥਿਆਰ ਬਰਾਮਦ ਕੀਤੇ ਆ ਕੁੱਟਮਾਰ ਕਰਨ ਵਾਲੇ।
ਸਰ, ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ?
ਇਹ ਇਸ ਤੋਂ ਪਹਿਲਾਂ ਇਹ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ, ਮੁੱਢਲੇ ਤੌਰ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਹੈ।
Thank you sir.